ਨੂੰ ਅਸੀਂ ਪਾਰਟੀ ਦਾ ਐਲਾਨ ਕਰਨਾ ਹੈ ਤੇ ਮਾਗੀ ਦੇ ਮੇਲੇ ਤੇ ਉਹਦੇ ਕੰਸਰਨ ਦੇ ਵਿੱਚ ਹਰੇਕ ਮਤਲਬ ਅਸੀਂ ਹਲਕੇ ਦੇ ਵਿੱਚ ਨੌ ਜਿਹੜੇ ਵਿਧਾਨ ਸਭਾ ਹਲਕੇ ਆ ਸਾਰਿਆਂ ਦੇ ਵਿੱਚ ਅਸੀਂ ਮੀਟਿੰਗਾਂ ਕਰਦੇ ਆ ਸਨੇਹ ਲਾਉਣੇ ਪਏ ਆ ਸੰਗਤਾਂ ਨੂੰ ਜਿਹੜੇ ਆਪਣੇ ਸਪੋਰਟਰ ਆ ਉਹਨਾਂ ਨੂੰ ਬਈ ਉੱਥੇ ਪਹੁੰਚਣ ਪਾਰੇ ਤੇ ਤੇ ਇਕੱਠ ਕਰਨ ਬਾਰੇ ਅਸੀਂ ਮੀਟਿੰਗਾਂ ਕਰਦੇ ਪਏ ਕੀ ਏਜੰਡਾ ਕੀ ਹੋਊਗਾ ਮਤਲਬ ਇਹ ਏਜੰਡਾ ਆਪਣੀ ਪਾਰਟੀ ਜਿਹੜੀ ਨਵੀਂ ਬਾਰ ਰਹੀ ਹੈ ਏਜੰਡਾ ਹੈ ਜੀ ਇਹਦਾ ਅਧਿਕਾਰਾਂ ਦੀ ਗੱਲ ਕਰਦੇ ਆਂ ਜੀ ਅਸੀਂ ਸੂਬੇ ਦੇ ਜਿਹੜੇ ਅਧਿਕਾਰ ਆ ਸੂਬੇ ਕੋਲ ਹੀ ਚਾਹੀਦੇ ਨੇ ਇਕੱਲੀ ਧਾਰਮਿਕ ਹੋ ਕੇ ਸਿਆਸੀ ਵੀ ਸਿਆਸੀ ਹੋਊਗੀ ਜੀ ਪਾਰਟੀਆਂ ਤਾਂ ਸਿਆਸੀ ਹੁੰਦੀਆਂ ਨਾਲ ਕਹਿੰਦਾ ਕਲਿਆਣ ਸ਼ਰੋਣੀ ਕਮੇਟੀ ਚੋਣੋ ਨਹੀਂ ਜੀ ਨਹੀਂ ਕਲੀਆਂ ਨਹੀਂ ਐਮਪੀ ਇਲੈਕਸ਼ਨ ਨੂੰ ਤਕਰੀਬ 6 ਮਹੀਨੇ ਹੋ ਗਏ ਹਾਂਜੀ ਅਲਟਾ ਪ੍ਰੀਕੋਟ ਲਈ ਆਪਾਂ ਹੁਣ ਤੱਕ ਕੀ ਕੀਤਾ ਹੈ 6 ਮਹੀਨੇ ਦੇ ਵਿੱਚ ਜੀ ਜਿਹੜਾ ਮੇਰਾ 5 ਕਰੋੜ ਰੁਪਇਆ ਫੰਡ ਆਉਂਦਾ ਮੈਂ 6 ਮਹੀਨੇ ਚ ਵੰਡਦਾ ਜੀ ਪਿੰਡਾਂ 'ਚ ਦੇਦਾ ਸਾਰਿਆਂ ਨੂੰ ਜੀ ਜਿਹੜੇ-ਜਿਹੜੇ ਆਈ ਗਏ ਕੋਈ ਐਵੇਂ ਕਮਾ ਮੈਂ ਤੁਹਾਨੂੰ ਈਵਨਲੀ ਕੋਈ ਡਿਵਾਈਡ ਡਿਵਾਈਡ ਨਹੀਂ ਹੋਇਆ ਜਿਹੜੇ ਆਈ ਗਏ ਉਹਨਾਂ ਨੂੰ ਦਈ ਗਏ ਅਸੀਂ ਬਾਕੀ ਇਹਨਾਂ ਦੀ ਪਾਰਟੀ ਬਣਾਉਗੇ ਵਿਜ਼ਨ ਕੀ ਲਗਾਇਆ ਵਿਜ਼ਨ ਤੁਹਾਨੂੰ ਕਹੀ ਜਾਂਦੇ ਜੀ ਵਾਧ ਅਧਿਕਾਰਾਂ ਦਾ ਪੰਜਾਬ ਨੂੰ ਜਿਹੜੇ ਅਧਿਕਾਰ ਹੈ ਸੂਬੇ ਦੇ ਸੂਬੇ ਕੋਲ ਹੀ ਚਾਹੀਦੇ ਆ। ਉਹ ਇਸ ਤੋਂ ਇਹਨਾਂ ਨੂੰ ਰਲ ਕੇ ਬਣਾ ਰਹੇ ਹੋ। ਹਾਂਜੀ। ਅੱਜ ਉਹਨਾਂ ਦੇ ਪੱਜਾ ਸਾਹਿਬ ਨੇ ਵੀ ਆਣਾ ਸੀ ਉਹ ਜੀ ਉਹ ਨਹੀਂ ਆਏ ਕਿਉਂਕਿ ਉਹ ਨਗਰਗਾਵ ਯਾਰ। ਉਹ ਜੀ ਫਿਰ ਹੁਣ ਉਹ ਵੀ ਆਪਣੇ ਮੀਟਿੰਗਾਂ ਕਰਦੇ ਪਈਆਂ ਨਾ ਕੱਠ ਵਾਸਤੇ ਫਿਰ ਜੇ ਸਾਰੇ ਅਸੀਂ ਇੱਕੇ ਥਾਂ ਤੇ ਤੁਰ ਪਏ ਕਿਨੂੰ ਕਿਨੂੰ ਨਾਲ ਲੈ ਕੇ ਚੱਲੋਗੇ। ਹਲੇ ਜੀ ਅਸੀਂ ਜਿੰਨੇ ਅਸੀਂ ਮਤਲਬ ਪਾਰਟੀ ਜਿਨ੍ਹਾਂ ਨੇ ਬਣਾਉਣੀ ਹੈ। ਅੰਮ੍ਰਿਤਪਾਲ ਦੇ ਫਾਦਰ ਸਾਹਿਬ ਹੋਗੇ ਬੀਬੀ ਖਾਲੜਾ ਹੋਗੇ ਸਤਵੰਤ ਸਿੰਘ ਦਾ ਪਰਿਵਾਰ ਹੋ ਗਿਆ ਭਾਈ ਅਮਰੀਕ ਸਿੰਘ ਦਾ ਪਰਿਵਾਰ ਹੋ ਗਿਆ ਹੋਰ ਗਣਮੇ ਚਣੇ ਭਾਈ ਗਰਸੇਵਿਕ ਸਿੰਘ ਹੋਗੇ ਤੇ ਆਪਣਾ ਜੋਲ ਸਾਹਿਬ ਹੋਗੇ ਹੋਰ ਕਈ ਪਰਿਵਾਰ ਆਏ ਜਿਹੜੇ ਅਸੀਂ ਮਤਲਬ ਪਹਿਲਾਂ ਅਸੀਂ ਸਟਾਰਟ ਕਰਨਾ ਹੈ ਪਰ ਉਸ ਤੋਂ ਬਾਅਦ ਅਸੀਂ ਦੇਖਾਂਗੇ ਵੀ ਕਿਹਨੂੰ ਵਿੱਚ ਸ਼ਾਮਲ ਕਰਨਾ ਹੈ ਤੇ ਕਿਹਨੂੰ ਨਹੀਂ ਕਰਨਾ ਕਿਉਂਕਿ ਅਸੀਂ ਹਰੇਕ ਬੰਦਾ ਨਹੀਂ ਸ਼ਾਮਲ ਕਰਨਾ ਜਿਹਦਾ ਕਰਤਾਰ ਸਾਫ਼ ਹੈ ਜਿਹਦਾ ਅਕਸ ਸਾਫ਼ ਹੈ ਜੀ ਤੇ ਮਹਾਰਾਜ ਦੀ ਬੇਅਦਬੀ ਦੇ ਨਾ ਦਾਗੀ ਨਾ ਬਾਗੀ ਮਤਲਬ ਜਿਹੜੇ ਮਤਲਬ ਜਿਨ੍ਹਾਂ ਤੇ ਦਾਗ ਲੱਗੇ ਆ ਅਸੀਂ ਦਾਗ ਹੀ ਨਹੀਂ ਸ਼ਾਮਲ ਕਰਨਾ ਜੀ ਅਸੀਂ ਕੋਈ ਨਾਮ ਸੋਚਿਆ ਪਾਰਟੀ ਦਾ ਹੈ ਯਾ ਕਿ ਸੇ ਨਾਲ ਸੁਰਵੈਟੀ ਬਾਈ ਨੇ ਹਾਂਜੀ ਅਸੀਂ ਸੋਚਿਆ ਜੀ ਸ਼੍ਰੋਮਣੀ ਕਾਲੀ ਦਲ ਅਨੰਦਪੁਰ ਸਾਹਿਬ ਅਨੰਦਪੁਰ ਦਾ ਨਾਮ ਹੈ ਅਨੰਦਪੁਰ ਹੋ ਗਈ ਹਾਂਜੀ ਹੋ ਗਈ ਜੀ ਹੋ ਗਈ ਸਾਹਿਬ ਜੀ ਬਾਦੇ ਅਧਿਕਾਰਾਂ ਤੋਂ ਮੀਜ਼ ਕਿਸ ਤਰ੍ਹਾਂ ਦੇ ਅਧਿਕਾਰ ਚਾਹੁੰਦੇ ਆ ਪੰਜਾਬ ਸਰ ਜਿਵੇਂ ਜੀ ਜਿਵੇਂ ਮੈਂ ਤੁਹਾਨੂੰ ਫੋਰ ਐਗਜ਼ਾਮਪਲ ਦਿੰਦਾ ਜੀ ਪੰਜਾਬ ਦਾ ਪਾਣੀ ਹੈ ਪੰਜਾਬ ਦਾ ਪਾਣੀ ਬਾਹਰ ਦੇ ਸੂਬਿਆਂ ਚ ਜਾਂਦਾ ਸਾਨੂੰ ਕੋਈ ਮਾਲੀਆ ਨਹੀਂ ਮਿਲਦਾ ਕੋਈ ਪੈਸਾ ਨਹੀਂ ਮਿਲਦਾ ਠੀਕ ਹੈ ਜੀ ਹੁਣ ਪੰਜਾਬ ਦਾ ਪਾਣੀ ਬਾਹਰ ਤਾਂ ਜਾਂਦਾ ਹੈ ਬਾਹਰ ਜਾ ਰਿਹਾ ਹੈ ਪਰ ਇਹ ਪਹਿਲਾਂ ਦੇਖਿਆ ਵੀ ਸਾਨੂੰ ਆਪਾਂ ਨੂੰ ਪੂਰਾ ਪੈਂਦਾ ਜਾਂ ਨਹੀਂ ਪੈਂਦਾ ਪਹਿਲਾਂ ਸਾਨੂੰ ਤਾਂ ਪੂਰਾ ਪੈ ਜਵੇ ਜੇ ਸਾਨੂੰ ਪੂਰਾ ਪੈ ਗਿਆ ਜੇ ਓਵਰ ਸਰਪਲਸ ਹੋ ਗਿਆ ਤਾਂ ਅਸੀਂ ਬਾਹਰ ਵੀ ਦੇ ਦਾਂਗੇ ਪਹਿਲਾਂ ਤਾਂ ਆਪਣੇ ਹੁਣ ਤੁਹਾਡੇ ਕੋਲੇ ਕੋਈ ਚੀਜ਼ ਹੈ ਤੁਹਾਡੇ ਘਰ ਚ ਪਹਿਲਾਂ ਤਾਂ ਤੁਸੀਂ ਆਪਣਾ ਘਰ ਹੀ ਪੂਰਾ ਕਰੋਗੇ ਨਾ ਗਵਾਂਡੀਆਂ ਨੂੰ ਥੋੜੀ ਦਵੋਗੇ ਗਵਾਂਡੀਆਂ ਨੂੰ ਤਾਂ ਉਦੋਂ ਦਵੋਗੇ ਜਦੋਂ ਹਾਂ ਵੀ ਜ਼ਿਆਦਾ ਹੈ ਭਾਈ ਦੇ ਦੋ ਕੋਈ ਗੱਲ ਨਹੀਂ ਕੋਈ ਤੁਸੀਂ ਪਾਰਟੀ ਨਾਲ ਮੈਂ ਸਪੀਚ ਕਰਦੇ ਇਹ ਵੀ ਹੈ ਕਿ ਹਾਂਜੀ ਕਿਸੇ ਪਾਰਟੀ ਨਾਲ ਕੋਈ ਸਮਝੌਤਾ ਨਹੀਂ ਕੋਈ ਸਮਝੌਤਾ ਨਹੀਂ ਜੀ ਬਾਕੀ ਜਿੱਦਾਂ ਆਪਣਾ ਇਹ ਹੋ ਗਏ ਕਿਸਾਨੀ ਵਾਲੇ ਮੁੱਦੇ ਹੋ ਗਏ ਕਿਸਾਨੀ ਵਾਲੇ ਮੁੱਦੇ ਵੀ ਐਮਐਸਪੀ ਦਾ ਜਿਹੜਾ ਸਭ ਤੋਂ ਵੱਡੀ ਗੱਲ ਹੈ ਉਹ ਵੀ ਅਸੀਂ ਨਾਲ ਲੈ ਕੇ ਚੱਲਾਂਗੇ ਜੀ ਸਾਹਿਬ ਇੱਕ ਨਾ 2 ਦਸੰਬਰ ਦੇ ਅਕਾਲ ਤਖਤ ਸਾਹਿਬ ਦੀ ਫੈਸਲ ਤੋਂ ਕੋਈ ਹੁਕਮਨਾਮਾ ਜਾਰੀ ਹੋਇਆ ਸੀ ਉਹ ਲਾਗੂ ਨਹੀਂ ਹੋਇਆ ਕੋਈ ਨਹੀਂ ਨਹੀਂ ਹੋਇਆ ਜੀ ਉਹ ਵੀ ਆਪਣੇ ਜਥੇਬੰਦੀ ਉਹਨਾਂ ਵਾਲੇ ਸੁਧਾਰ ਲੈ ਹਾ ਸੁਧਾਰ ਲੈ ਵਾਲੇ ਨਹੀਂ ਲਾਗੂ ਨਹੀਂ ਹੁਣ ਇਹ ਤਾਂ ਹੀ ਦੇਖੋ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੂੰ ਹੀ ਚਾਹੀਦਾ ਹੈ ਕਿ ਉਹਨੂੰ ਥੋੜਾ ਜਿਹਾ ਲਾਗੂ ਕਰਾਉਂ ਸਰ ਸਾਹਿਬ ਜੀ ਪੰਜਾਬ ਦੇ ਵਿੱਚ ਬਹੁਤ ਸਾਰੀਆਂ ਪਾਰਟੀਆਂ ਆਈਆਂ ਔਰ ਚਲੀਆਂ ਗਈਆਂ ਬਣੀਆਂ ਖਤਮ ਹੋ ਗਈਆਂ ਹਾਂਜੀ ਹਰ ਇੱਕ ਨੇ ਇੱਕ ਬੜੇ ਨਾਰੇ ਲਾਏ ਸੀ ਵੀ ਅਸੀਂ ਬੇਰੋਜ਼ਗਾਰੀ ਖਤਮ ਕਰਾਂਗੇ ਅਸੀਂ ਨਸ਼ਾ ਖਤਮ ਕਰਾਂਗੇ ਪਰ ਅੱਜ ਨਸ਼ਾ ਖਤਮ ਹੋਣ ਦੀ ਬਜਾਏ ਵਧਿਆ ਦੇਖੋ ਜੀ ਜਿਹੜੀ ਜਿਹੜੀ ਸਾਡੀ ਪਾਰਟੀ ਦੀ ਗੱਲ ਹੈ ਨਾ ਸਾਡੀ ਪਾਰਟੀ ਦੀ ਗੱਲ ਇਹ ਹੈ ਵੀ ਲੋਕਾਂ ਨੇ ਪਾਰਟੀ ਪਹਿਲਾਂ ਬਣਾਈ ਹੈ ਤੇ ਲੋਕਾਂ ਦਾ ਸਮਰਥਨ ਬਾਅਦ ਚ ਲੈਣ ਦੀ ਕੋਸ਼ਿਸ਼ ਕੀਤੀ ਹੈ ਕੋਈ ਸਮਰਥਨ ਮਿਲੇਗਾ ਸਾਨੂੰ ਲੋਕਾਂ ਨੇ ਪਹਿਲਾਂ ਸਮਰਥਨ ਦਿੱਤਾ ਹੈ ਅਸੀਂ ਪਾਰਟੀ ਬਾਅਦ ਚ ਬਣਾ ਰਹੇ ਹਾਂ ਸਮਝ ਕੇ ਗੱਲ ਸਾਡੇ ਨਾਲ ਸੰਗਤ ਚੱਲ ਰਹੀ ਹੈ ਅਸੀਂ ਤਾਂ ਹੀ ਪਾਰਟੀ ਬਣਾ ਰਹੇ ਹਾਂ ਸਮਝ ਕੇ ਨਾ ਬਾਕੀ ਤਾਂ ਲੋਕੀ ਪਹਿਲਾਂ ਪਾਰਟੀ ਬਣਾ ਲੈਂਦੇ ਆ ਫਿਰ ਲੋਕਾਂ ਚ ਜਾਂਦੇ ਆ ਜੀ ਸਾਨੂੰ ਸਮਰਥਨ ਦਿਓ ਸਾਨੂੰ ਸੰਗਤ ਨੇ ਪਹਿਲਾਂ ਸਮਰਥਨ ਦਿੱਤਾ ਹੈ ਅਸੀਂ ਪਾਰਟੀ ਬਾਅਦ ਚ ਬਣਾ ਰਹੇ ਹਾਂ ਸੁਰਜੀਤ ਸਮਾਨ ਜੀ ਨੇ ਵੀ ਪਹਿਲਾਂ ਪਾਰਟੀ ਬਣਾਈ ਹੈ ਉਹ ਕਿਸ ਦਾ ਅੰਤ ਚੱਲਦੇ ਸੇ ਕਿ ਉਸ ਸੇ ਸਦਾ ਨਹੀਂ ਜੀ ਅਸੀਂ ਸਾਡਾ ਐਸਾ ਕੋਈ ਨਹੀਂ ਅਸੀਂ ਤੁਹਾਨੂੰ ਦੱਸਤੀ ਗੱਲ ਵੀ ਜਿਹੜਾ ਸਾਡਾ ਮੁੱਦਾ ਹੈ ਪਾਰਟੀ ਦਾ ਉਹ ਵਾਅਦਾਦਕਰਾਂ ਦਾ ਹੀ ਹੈ ਸਿੱਖ ਰਾਜ ਦੀ ਗੱਲ ਕਰਾਂਗੇ ਅਸੀਂ ਥੈਂਕ ਯੂ ਸਰ ਦੇਖੋ ਜੀ ਉਹ ਤਾਂ ਜੋ ਹੋਊਗਾ ਉਹ ਤਾਂ ਬਾਤ ਦੀ ਗੱਲ ਹੈ ਇਲੈਕਸ਼ਨ ਦਾ 6 ਮਹੀਨੇ ਤੋਂ ਉੱਪਰ ਹੋ ਗਿਆ ਮਾਨਵਤ ਕਰ ਅੱਜ ਸੈਂਟਰਲ ਸਰਕਾਰ ਵੱਲੋਂ ਕੋਈ ਵੀ ਉਪਰਾਲਾ ਨਹੀਂ ਕੀਤਾ ਇਹਦੇ ਬਾਰੇ ਕੁਝ ਕਿਵੇਂ ਬਹੁਤ ਮਾੜੀ ਗੱਲ ਹੈ ਜੀ ਸੈਂਟਰਲ ਸਰਕਾਰ ਦੀ ਇਹ ਨਹੀਂ ਸੋਚਣਾ ਚਾਹੀਦਾ ਵੀ ਇਹ ਸਮਾਜ ਮੈਨੂੰ ਵੋਟਾਂ ਨਹੀਂ ਪਾਉਂਦਾ ਤਾਂ ਇਹ ਚਾਹੇ ਰੋਲਦਾ ਫਿਰਦਾ ਰਹੇ ਤੇ ਭਈ ਮੈਨੂੰ ਮੇਰੀ ਸਿਹਤ ਤੇ ਕੋਈ ਫਰਕ ਨਹੀਂ ਆ ਪ੍ਰਧਾਨ ਮੰਤਰੀ ਜਾਂ ਸਰਕਾਰ ਦੀ ਇਹ ਸੋਚ ਨਹੀਂ ਹੋਣੀ ਚਾਹੀਦੀ ਤੇ ਉਹਨਾਂ ਨੂੰ ਸਾਰਿਆਂ ਜਿੰਨੇ ਵੀ ਆਪਣੇ ਮੁੱਦੇ ਹਨ ਹੱਲ ਕਰਨੇ ਚਾਹੀਦੇ ਕੀ ਤੁਸੀਂ ਆਪਦੀ ਰੈਣੀ ਅਪੀਲ ਕਰੋਗੇ ਧਲੇਵਾਲ ਸਾਹਿਬ ਕਿਸੇ ਤਰ੍ਹਾਂ ਦੇ ਅਸੀਂ ਮੈਂ ਤਾਂ ਜਾ ਕੇ ਵੀ ਆਏ ਆ ਜੀ ਸਭ ਤੋਂ ਪਹਿਲਾਂ ਮੈਂ ਹੀ ਜਾ ਕੇ ਆਇਆ ਸੀ ਬਾਕੀ ਬਾਅਦ ਚ ਹੀ ਗਏ ਆ ਦੂਜੀ ਵਾਰ ਕੀਜਰ ਦੇ ਕੇ ਆਇਆ ਆਪਣੀ ਹਾਂ ਹਾਂ ਆਪਣਾ ਐਮਪੀ ਸਾਹਿਬ ਸੱਦਾ ਦੁੱਤਾ ਤੁਸੀਂ ਹੋਰ ਜਥੇਬੰਦੀਆਂ ਨੂੰ ਅਸੀਂ ਕਿਸੇ ਨੂੰ ਨਹੀਂ ਸੱਦਾ ਦਿੱਤਾ ਜੀ ਨਹੀਂ ਅਸੀਂ ਪਾਰਟੀ ਨਾਉਂਸ ਕਰਕੇ ਫੇਰ ਅਸੀਂ ਦੇਖਾਂਗੇ ਵੀ ਕੌਣ ਸਾਨੂੰ ਅਪਰੋਚ ਕਰਦਾ ਹੈ ਤੇ ਅਸੀਂ ਕਿਹਦੇ ਕੋਲੇ ਜਾਣਾ ਸਾਰੇ ਪੰਜਾਬ ਦਾ ਇਕੱਠ ਹੋਊਗਾ ਯਾ ਕੋਈ ਪ੍ਰੀਫੋਰਡ ਦਾ ਨਹੀਂ ਜੀ ਪੂਰੇ ਪੰਜਾਬ ਦਾ ਬਾਹਰੋਂ ਵੀ ਆ ਜਾਣ ਚਾਹੇ ਬਾਹਰ ਸੂਬਿਆਂ ਤੋਂ ਵੀ ਆ ਜਾਣ ਅਮਰੀਕਾ ਕੈਨੇਡਾ ਤੋਂ ਆ ਜਾਣ ਜੋ ਸੰਗਤ ਬਿਲਕੁਲ ਜੀ ਬਿਲਕੁਲ ਮੈਂ ਤੁਹਾਨੂੰ ਕਹੀਆਂ ਨਾ ਜੀ ਪਾਰਟੀ ਕਿਉਂ ਕਾਮਯਾਬ ਹੋਣ ਦੀ ਹੈ ਜਨ ਸਮਰਥਨ ਚਾਹੀਦਾ ਹੈ ਸੰਗਤ ਦਾ ਸਮਰਥਨ ਚਾਹੀਦਾ ਹੈ ਸਾਡੇ ਕੋਲੇ ਪਹਿਲਾਂ ਸਮਰਥਨ ਹੈ ਅਸੀਂ ਬਾਹਰ ਚ ਪਾਰਟੀ ਬਣਾ ਰਹੇ ਹਾਂ ਤਾਂ ਕਾਮਯਾਬਤਾ ਆਪੇ ਹੀ ਹੋਊਗੀ